ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਸੰਗਤ ਦੇ ਨਾਲ ਬਹੁਤ ਹੀ ਗੰਭੀਰ ਵਿਸ਼ੇ ਦੇ ਉੱਪਰ ਵਿਚਾਰ ਸਾਂਝੇ ਕਰਨ ਜਾ ਰਿਹਾ ਔਰ ਇਹ ਵਿਚਾਰ ਸਮਝ ਕੇ ਅਣਗੌਲਿਆ ਨਾ ਕੀਤਾ ਜਾਏ, ਇਹਦਾ ਹੱਲ ਲੱਭਿਆ ਜਾਏ। ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦੇ ਉੱਪਰ ਕਈ ਮੁਕੱਦਮੇ ਨੇ ਤੇ ਜਿਹੜਾ ਅਹਿਮ ਮੁਕੱਦਮਾ ਹੈਗਾ, ਉਹ ਹੈਗਾ ਜਿਹੜੀਆਂ ਇਹਨਾਂ ਨੇ ਟੀਚਰਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਤੇ ਪੇ ਸਕੇਲ ਨਹੀਂ ਲਾਗੂ ਕੀਤੇ ਤੇ ਉਹਨਾਂ ਕੋਲ ਕੰਮ ਕਰਾਉਂਦੇ ਰਹੇ। ਇਹ ਬੜੀ ਬਹਾਦਰੀ ਸਮਝਦੇ ਰਹੇ ਸਮੇਂ-ਸਮੇਂ ਦੇ ਜਿਹੜੇ ਕਾਰਕੁਨ ਸਨ ਵੀ ਅਸੀਂ ਅਗਲੀ ਡੇਟ ਲੈ ਲਈ ਹੈ। ਉਹ ਇੱਕ ਪੰਜਾਬੀ ਦਾ ਮੁਹਾਵਰਾ ਹੈਗਾ ਵੀ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਏਗੀ। ਔਰ ਦੂਸਰੀ ਗੱਲ ਇਹ ਹੈਗੀ ਵੀ ਕੋਰਟ ਦੀਆਂ ਤੇ ਸਰਕਾਰ ਦੀਆਂ ਫਾਈਲਾਂ ਜਿਹੜੀਆਂ ਨਾ, ਇਹ ਨਿਪਟਣੀਆਂ ਹੀ ਚਾਹੀਦੀਆਂ ਨੇ। ਜੇ ਨਹੀਂ ਨਿਪਟਣਗੀਆਂ ਤੇ ਇਹਦਾ ਜਿਹੜਾ ਅੰਤ ਹੈਗਾ, ਬਹੁਤ ਮਾੜਾ ਵੀ ਸਾਬਤ ਹੋ ਸਕਦਾ ਹੈ। ਕੁਝ ਦਿਨ ਰਹਿ ਗਏ ਨੇ, ਇੱਕ ਫੈਸਲਾ ਹੁਣ ਜੁਲਾਈ ਦੀ 4-5 ਦਿਨ ਬਾਅਦ ਆਣਾ ਹੈ, ਉਸ ਤੋਂ ਬਾਅਦ ਫਿਰ ਅਗਲੇ ਮਹੀਨੇ ਆਣਾ ਹੈ। ਇਹਨਾਂ ਦੋਵਾਂ ਫੈਸਲਿਆਂ ਨੇ ਦਿੱਲੀ ਦੇ ਸਿੱਖ ਇਤਿਹਾਸ ਦੀ ਨੁਹਾਰ ਜਿਹੜੀ ਹੈ ਬਦਲ ਦੇਣੀ ਹੈ। 700 ਕਰੋੜ ਰੁਪਏ ਦੀ ਕੋਰਟ ਨੇ ਦੇਣਦਾਰੀ ਤਕਰੀਬਨ ਨਿਯਤ ਕੀਤੀ ਹੈਗੀ ਦਿੱਲੀ ਗੁਰਦੁਆਰਾ ਕਮੇਟੀ ਦੇ ਉੱਪਰ ਔਰ ਇਸ ਗੱਲ ਨੂੰ 3 ਮਹੀਨੇ ਹੋ ਗਏ ਨੇ। ਇਹਨਾਂ 3 ਮਹੀਨਿਆਂ ਦੇ ਵਿੱਚ ਇਹ ਜਿਹੜੇ ਪ੍ਰਧਾਨ ਸਕੱਤਰ ਤੇ ਇਹਨਾਂ ਦਾ ਜਿਹੜਾ ਬੌਸ ਹੈਗਾ ਸੋ ਕਾਲਡ, ਇਹ ਰੰਗਰੇਲੀਆਂ ਮਸਤੀਆਂ ਵਿੱਚ ਹੀ ਮਨਾਉਂਦੇ ਮਨਾਉਂਦੇ ਇਹਨਾਂ ਨੇ ਇਹ ਟਾਈਮ ਜਿਹੜਾ ਬਿਤਾ ਦਿੱਤਾ ਹੈ। ਇੱਕ ਵਾਰ ਵੀ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਦਿੱਲੀ ਦੇ ਸਿੱਖ ਪੜ੍ਹੇ ਲਿਖੇ ਵੀ ਹੈਗੇ, ਸਮਝਦਾਰ ਵੀ ਹੈਗੇ, ਸੂਝ-ਬੂਝ ਵਾਲੇ ਵੀ ਹੈਗੇ। ਉਹ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਮੰਨੀ ਜਾਂਦੀ ਹੈ ਵੀ ਦਿੱਲੀ ਦਾ ਸਿੱਖ ਬੜਾ ਸਿਆਣਾ ਸਿੱਖ ਹੈ। ਪਰ ਇਹਨਾਂ ਭੱਦਰ ਪੁਰਸ਼ਾਂ ਕਰਕੇ ਅੱਜ ਦਿੱਲੀ ਦੇ ਸਿੱਖਾਂ ਦੀ ਰੈਪੂਟੇਸ਼ਨ ਜ਼ਮੀਨ ਤੇ ਚਲੀ ਗਈ ਹੈ। ਜਿੱਥੇ ਜੀ ਜਾਓ, ਦਿੱਲੀ ਤੋਂ ਆਏ ਹੋ? ਹਾਂ ਜੀ। ਸਭ ਤੋਂ ਪਹਿਲੇ ਨਾਂ ਦਿੱਲੀ ਗੁਰਦੁਆਰਾ ਕਮੇਟੀ ਦਾ ਪੈਂਦਾ ਜੀ, ਬੜੀ ਲੁੱਟ ਮਾਰ ਹੁੰਦੀ ਵੀ ਜੀ ਉੱਥੇ।
ਜਿੱਥੇ ਮਰਜ਼ੀ ਚਲੇ ਜਾਓ, ਇਹ ਰੈਪੂਟੇਸ਼ਨ ਬਣ ਗਈ। ਚਲੋ, ਮੈਂ ਉਸ ਦੇ ਉੱਪਰ ਨਹੀਂ ਜਾਂਦਾ, ਮੈਂ ਉਸ ਇਸ਼ੂ ਬਾਰੇ ਗੱਲ ਨਹੀਂ ਕਰਨਾ, ਕਿਉਂਕਿ ਜਿਹੜੇ ਇਸ਼ੂ ਬਾਰੇ ਮੈਂ ਗੱਲ ਕਰਨੀ ਹੈ, ਫਿਰ ਉਹ ਗੱਲ ਮੱਧਮ ਪੈ ਜਾਏਗੀ। ਅੱਜ ਇਸ਼ੂ ਹੈਗਾ ਵੀ ਹਾਈ ਕੋਰਟ ਨੇ, ਲੋਅਰ ਕੋਰਟ ਨੇ ਨਹੀਂ, ਹਾਈ ਕੋਰਟ ਨੇ ਇਹਨਾਂ ਦੀ ਦੇਣਦਾਰੀ ਕੱਢੀ ਹੋਈ ਹੈ ਦਿੱਲੀ ਗੁਰਦੁਆਰਾ ਕਮੇਟੀ ਦੀ ਗਾਲਬਨ 700 ਕਰੋੜ ਰੁਪਏ ਦੀ। ਪਿਛਲਾ ਇਤਨਾ ਟਾਈਮ ਬੀਤ ਗਿਆ ਹੈ, ਇਹਨਾਂ ਨੇ ਇਸ ਇਸ਼ੂ ਨੂੰ ਕਿਸੇ ਪੱਧਰ ਤੇ ਡਿਸਕਸ ਕਰਨਾ ਵੀ ਠੀਕ ਨਹੀਂ ਸਮਝਿਆ। ਨਾ ਇਹਨਾਂ ਨੇ ਦਿੱਲੀ ਗੁਰਦੁਆਰਾ ਕਮੇਟੀ ਦੇ ਹਾਊਸ ਦੀ ਮੀਟਿੰਗ ਬੁਲਾਈ, ਨਾ ਮੈਂਬਰਾਂ ਦੀ ਮੀਟਿੰਗ ਬੁਲਾਈ, ਨਾ ਐਗਜ਼ੈਕਟਿਵ ਦੇ ਮੈਂਬਰਾਂ ਦੀ ਮੀਟਿੰਗ ਬੁਲਾਈ, ਨਾ ਕਿਉਂਕਿ ਇਹਨਾਂ ਨੂੰ ਪਤਾ ਹੈਗਾ ਵੀ ਹਾਊਸ ਦੇ ਮੈਂਬਰ ਕਿਹੋ ਜਿਹੇ ਹਨ, ਕਿਹੋ ਜਿਹੇ ਨਹੀਂ, ਕਿਉਂਕਿ ਇਹ ਸਾਰੇ ਹੀ ਸਰਸੇ ਦੇ ਚੁਣੇ ਹੋਏ ਨੇ। ਆਪਣੇ ਮਾਲ ਦਾ ਤੇ ਪਤਾ ਸਾਰਿਆਂ ਨੂੰ ਹੀ ਹੁੰਦਾ ਹੈ। ਪਰ ਚਲੋ, ਸਾਡੇ ਵਿੱਚ ਕਈ ਰਿਟਾਇਰਡ ਚੇਅਰਮੈਨ ਹੈਗੇ, ਬਿਊਰੋਕਰੇਟਸ ਹੈਗੇ, ਪੜ੍ਹੇ ਲਿਖੇ ਹੈਗੇ, ਪ੍ਰੋਫੈਸਰ ਹੈਗੇ, ਰਿਟਾਇਰਡ ਪ੍ਰਿੰਸੀਪਲ ਹੈਗੇ, ਅਸੀਂ ਉਹਨਾਂ ਤੇ ਬੁਲਾ ਸਕਦੇ ਹਾਂ। ਅੱਛੇ ਵਪਾਰੀ ਹੈਗੇ, ਇੰਡਸਟਰੀਲਿਸਟ ਹੈਗੇ। ਇੱਕ ਇੱਕ ਦਾ ਨਾਂ ਲਵਾਂ ਤੇ ਫਿਰ ਉਹ ਇੱਕ ਛੁੱਟ ਜਾਏਗਾ ਤੇ ਫਿਰ ਅਗਲਾ ਮਹਿਸੂਸ ਕਰੇਗਾ ਇਹਨੇ ਮੇਰਾ ਨਾਂ ਨਹੀਂ ਲਿਆ। ਪਰ ਇਹਨਾਂ ਨੇ ਕੋਈ ਤਰੱਦਦ ਨਹੀਂ ਕੀਤਾ ਇਸ ਪ੍ਰੋਬਲਮ ਨੂੰ ਸੋਲਵ ਕਰਨ ਦਾ। ਗੰਭੀਰ ਅਵਸਥਾ ਮੈਂ ਇਸ ਕਰਕੇ ਮੰਨ ਰਿਹਾ ਵੀ ਕੱਲ੍ਹ ਮੈਨੂੰ ਇੱਕ ਮੈਸੇਜ ਆਇਆ ਕਿਸੇ ਦਾ, ਮੈਂ ਨਾਂ ਨਹੀਂ ਲੈ ਸਕਦਾ। ਮੈਸੇਜ ਹੈਗਾ ਜੀ ਬਈ ਇਹ ਸਮਝ ਰਹੇ ਨੇ ਬਈ ਗੁਰਦੁਆਰਿਆਂ ਨੂੰ ਕੌਣ ਜੰਮਿਆ ਹੱਥ ਲਾਉਣ ਵਾਲਾ, ਗੁਰਦੁਆਰੇ ਕੌਣ ਲੈ ਸਕਦਾ ਹੈ? ਬਿਲਕੁਲ ਠੀਕ ਗੱਲ ਹੈ ਕਿ ਗੁਰਦੁਆਰੇ ਨਹੀਂ ਕੋਈ ਲੈ ਸਕਦਾ, ਇਤਿਹਾਸਕ ਗੁਰਦੁਆਰੇ। ਪਰ ਜਿਹੜੀਆਂ ਚੀਜ਼ਾਂ ਗੁਰਦੁਆਰੇ ਤੋਂ ਬਾਹਰ ਹੈਗੀਆਂ, ਉੱਥੇ ਪ੍ਰਕਾਸ਼ ਵੀ ਨਹੀਂ ਹੈਗਾ, ਗੁਰਦੁਆਰੇ ਦੀ ਪਰਵਿਊ ਤੋਂ ਬਾਹਰ ਹੈਗੀਆਂ, ਜੇ ਕੋਰਟ ਨੇ ਉਹ ਐਕਵਾਇਰ ਕਰ ਲਈਆਂ, ਸੀਜ਼ ਕਰ ਲਈਆਂ, ਫਿਰ ਤੁਹਾਡੇ ਕੋਲ ਕੀ ਬਚੇਗਾ? ਮਸਲਨ ਬੀਹਗੜ੍ਹ ਦੀ ਜ਼ਮੀਨ ਹੈਗੀ 280 ਏਕੜ, ਜੇ ਸਰਕਾਰ ਨੇ ਉਹ ਲੈ ਲਈ, ਕੋਰਟ ਨੇ ਉਹ ਲੈ ਲਈ, ਸੀਜ਼ ਕਰ ਲਈ, ਫਿਰ ਤੁਹਾਡੇ ਪੱਲੇ ਕੀ ਬਚੇਗਾ? ਸਾਡਾ ਇਤਿਹਾਸ ਵੀ ਖਤਮ ਹੋ ਜਾਏਗਾ, ਕਿਉਂਕਿ ਬੀਹਗੜ੍ਹ ਦੀ ਜ਼ਮੀਨ ਦੇ ਨਾਲ ਸਾਡਾ ਇਤਿਹਾਸ ਜੁੜਿਆ ਹੈ। ਦੂਸਰੀ ਹੈਗੀ, ਜੇ ਬਾਲਾ ਸਾਹਿਬ ਦੀ ਜ਼ਮੀਨ ਲੈ ਲਈ, ਫਿਰ ਕੀ ਕਰੋਗੇ? ਕਿਹੜਾ ਤੁਹਾਡਾ ਵਡੇਰਾ ਆਏਗਾ ਜਿਹੜਾ 11-12 ਏਕੜ ਜਗ੍ਹਾ ਤੁਹਾਨੂੰ ਸਿੱਖਾਂ ਨੂੰ ਫਿਰ ਲੈ ਕੇ ਕੋਈ ਦੇਗਾ?
ਤੁਹਾਡੇ ਕੋਲ ਨਹੀਂ ਮਸਲਾ ਹੱਲ ਹੁੰਦਾ, ਤੁਸੀਂ ਅਹੁਦੇਦਾਰ ਜਾ ਕੇ ਆਪਣੇ ਬਾਸ ਨੂੰ ਨਾਲ ਲੈ ਜਾਓ, ਬੰਗਲਾ ਸਾਹਿਬ ਜਾ ਕੇ ਹੱਥ ਜੋੜ ਕੇ ਕਹੋ, ਗੁਰੂ ਸਾਹਿਬ ਸਾਨੂੰ ਖਿਮਾ ਕਰੋ। ਸੰਗਤ ਕੋਲੋਂ ਗਲ ਵਿੱਚ ਪੱਲਾ ਪਾ ਕੇ ਸਾਰੇ ਗੁਰੂ ਦੀ ਹਜ਼ੂਰੀ 'ਚ ਸੰਗਤ ਕੋਲੋਂ ਮਾਫੀ ਮੰਗੋ, ਅਸੀਂ ਨਾਕਾਮਯਾਬ ਹੋ ਗਏ ਹਾਂ, ਇਹ ਮਸਲਾ ਵੱਡਾ ਹੈਗਾ, ਇਹ ਸਾਡੇ ਕੋਲ ਹੱਲ ਨਹੀਂ ਹੋ ਰਿਹਾ, ਲਿਹਾਜ਼ਾ ਅਸੀਂ ਆਪਣੀਆਂ ਪੋਸਟਾਂ ਤੋਂ ਹੁਣ ਅਸਤੀਫੇ ਦਿੰਦੇ ਹਾਂ, ਜਿਸ ਨੂੰ ਸੰਗਤ ਨੇ ਚੁਣਨਾ ਚੁਣ ਲਵੇ। ਤੁਸੀਂ ਇਹ ਕਹੋ ਵੀ ਲੁੱਟਾਂ ਖੋਹਾਂ, ਗੁਰਦੁਆਰੇ ਦਾ ਧਾਨ ਪੈਸਾ ਖਾ ਕੇ ਆਪਣੀ ਰੈਪੂਟੇਸ਼ਨ ਜ਼ੀਰੋ ਕਰਕੇ ਤੁਹਾਨੂੰ ਕੋਈ ਦੁਆਨੀ ਵੀ ਦੇਗਾ, ਭੁੱਲ ਜਾਓ। ਮਹਾਰਾਜ ਨੇ ਵੀ ਬਾਣੀ ਲਿਖਿਆ ਹੋਇਆ, ਅਕਲੀ ਸਾਹਿਬ ਸੇਵੀ ਅਕਲੀ ਕੀਚੇ ਦਾਨ। ਇਹ ਦਾਨ ਵੀ ਸਿੱਖ ਜਿਹੜਾ ਹੈ, ਬਾਣੀ ਪੜ੍ਹਨ ਵਾਲਾ ਅਕਲ ਨਾਲ ਦਿੰਦਾ ਹੈ। ਤੁਹਾਡੇ ਜਿਹੇ ਬੰਦਿਆਂ ਨੂੰ ਦਾਨ ਨਹੀਂ ਮਿਲਦਾ। ਤੁਸੀਂ ਕਿਸੇ ਦੇ ਹੱਥਾਂ ਜੇਬੇ ਪਾ ਕੇ ਤੇ ਖਿੱਚ ਸਕਦੇ ਹੋ, ਪਰ ਦਾਨ ਨਹੀਂ, ਕੋਈ ਸ਼ਰਧਾ ਨਾਲ ਤੁਹਾਨੂੰ ਕੋਈ ਪੈਸੇ ਨਹੀਂ ਦੇਗਾ। ਇਸ ਕਰਕੇ ਮੈਂ ਗੱਲ ਕਹਿਣੀ ਚਾਹਨਾ ਵੀ ਅੱਜ ਦੀ ਤਰੀਕ ਤੱਕ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਗਿਆ। ਤੁਸੀਂ ਮਾਫੀ ਮੰਗ ਕੇ ਲਾਂਭੇ ਹੋਵੋ। ਅਸੀਂ ਸੰਗਤ ਨੂੰ ਸੰਗਤ ਦੇ ਨਾਲ ਮਿਲ ਕੇ, ਅੱਛੇ ਬੰਦੇ ਨਾਲ ਲੈ ਕੇ ਫੈਸਲਾ ਕਰਨ ਦੇ ਸਮਰੱਥ ਹੈਗੇ ਹਾਂ ਔਰ ਇਸ ਪ੍ਰੋਬਲਮ ਨੂੰ ਅਸੀਂ ਸੋਲਵ ਕਰ ਸਕਾਂਗੇ। ਪਰ ਜੇ ਇਹ ਬੈਠੇ ਹੋਣ ਗੁਰਦੁਆਰਾ ਕਮੇਟੀ ਦੇ ਸਿੰਘਾਸਨ ਤੇ, ਤੇ ਇਹ ਵੀ ਸਾਨੂੰ ਪਤਾ ਹੋਵੇ ਰੋਜ਼ ਇਹ ਗੋਲਕਾਂ ਖਾਂਦੇ ਨੇ, ਪੈਸੇ ਖਾਂਦੇ ਨੇ। ਅੱਜ 22-23 ਹਜ਼ਾਰ ਦਾ ਜਿਹੜਾ 2013 ਦਾ ਸੀ ਬੱਚਿਆਂ ਦਾ ਗਿਣਤੀ 23-24 ਹਜ਼ਾਰ ਦੀ, ਅੱਜ ਰਹਿ ਗਈ 6-7 ਹਜ਼ਾਰ ਦੀ। ਇਹ ਤੇ ਹੋਰ ਘਟੇਗੀ। ਇਹ ਤੇ ਪਾੜਾ ਜਿਹੜਾ ਹੁਣ ਰੋਜ਼ ਵਧੇਗਾ, ਇਹ ਪਾੜਾ ਖਤਮ ਹੋਣ ਵਾਲਾ ਨਹੀਂ ਹੈਗਾ। ਇਹ ਠੀਕ ਹੈਗਾ ਵੀ ਬੈਰੂਨੀ ਤੌਰ ਤੇ ਕੋਈ ਮੁੱਛਾਂ ਕਢਾ ਕੇ ਆਇਆ, ਕੋਈ ਗੱਡੀਆਂ ਲੈ ਕੇ ਆਏ, ਉਹ ਪ੍ਰੀਟੈਂਡ ਕਰੇ ਵੀ ਮੈਂ ਤੇ ਬਿਲਕੁਲ ਠੀਕ ਹੈਗਾ, ਉਹ ਗੱਲ ਹੋਰ ਹੈਗੀ। ਪਰ ਜਿਹੜਾ ਅੰਦਰ ਘੁਣ ਲੱਗਾ ਹੋਇਆ ਨਾ, ਉਹ ਕਿਸੇ ਨੂੰ ਨਜ਼ਰ ਨਹੀਂ ਆਉਂਦਾ। ਉਹ ਘੁਣ ਖਾਲੀ ਇਹਨਾਂ ਨੂੰ ਹੀ ਪਤਾ ਲੱਗੇਗਾ ਜਿਨ੍ਹਾਂ ਨੂੰ ਲੱਗਾ ਹੋਇਆ ਹੈ, ਸਾਨੂੰ ਨਹੀਂ ਪਤਾ ਲੱਗ ਸਕਦਾ। ਮੈਂ ਤੇ ਇੱਕੋ ਬੇਨਤੀ ਕਰਦਾ, ਅੱਜ ਦੀ ਤਰੀਕ ਦੇ ਵਿੱਚ ਬਿਲਕੁਲ ਨਿੰਦਾ, ਬਖੀਲੀ, ਗਾਲੀ ਗਲੋਚ, ਮਾੜਾ ਚੰਦਰਾ ਕਹਿਣ ਦੀ ਲੋੜ ਨਹੀਂ। ਕੋਈ ਕਿਸੇ ਨੂੰ ਨਾ ਕਹੇ। ਆਪਣਾ ਫਰਜ਼ ਪਛਾਣਦੇ ਹੋਏ ਅੱਜ ਤੁਸੀਂ ਬੈਠੇ ਹੋਏ ਹੋ, ਚੰਗੇ ਤਰੀਕੇ ਨਾਲ, ਮਾੜੇ ਤਰੀਕੇ ਨਾਲ, ਉਹ ਤੁਹਾਡਾ ਗੁਰੂ ਜਾਣਦਾ ਤੇ ਤੁਸੀਂ ਜਾਣਦੇ ਹੋ ਵੀ ਕਿਸ ਤਰ੍ਹਾਂ ਗੁਰੂ ਦੀ ਨਿਰਾਦਰੀ ਹੋਈ, ਕਿਸ ਤਰ੍ਹਾਂ ਸੰਗਤ ਦੀ ਨਿਰਾਦਰੀ ਹੋਈ, ਕਿਸ ਤਰ੍ਹਾਂ ਜੁੱਤੀਆਂ ਪਾ ਕੇ ਪੁਲਿਸ ਵੜੀ ਤੇ ਸਾਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢਿਆ ਪੁਲਿਸ ਨੇ। ਤੇ ਤੁਸੀਂ ਇਲੈਕਸ਼ਨ, ਪੁਲਿਸ ਨੇ ਹੀ ਤੁਹਾਡੀਆਂ ਪਰਚੀਆਂ ਪਾ ਕੇ ਤੁਹਾਨੂੰ ਜਿਤਾਇਆ। ਚਲੋ ਜਿੱਤ ਗਏ, ਠੀਕ ਹੋ ਗਿਆ, ਪਰ ਹੁਣ ਇਹ ਜੋ ਮੁਸੀਬਤ ਆਈ ਹੈ, ਇਹਨੂੰ ਤੇ ਦੂਰ ਕਰੋ। ਇਹ ਥੋੜ੍ਹੀ ਹੈ ਵੀ ਤੁਸੀਂ ਖਾਲੀ ਲੁੱਟਣ ਵਾਸਤੇ ਤੇ ਲੰਗਰ ਖਾਣ ਵਾਸਤੇ ਬੈਠੇ ਹੋਏ ਹੋ। ਇਹ ਕੌਣ ਕਰੇਗਾ ਇਹ ਕੰਮ ਹੈ? ਔਰ ਜੇ ਇਹ ਹਾਦਸਾ ਹੋ ਗਿਆ, ਮੈਂ ਫੋਰਵਾਰਡ ਕਰਦਾ ਵੀ ਸੰਗਤ ਨੇ ਤੁਹਾਡਾ ਲਿਹਾਜ਼ ਨਹੀਂ ਕਰਨਾ। ਕਿਸੇ ਨਾ ਕਿਸੇ ਰੂਪ ਵਿੱਚ ਦਸਮ ਪਾਤਸ਼ਾਹ ਆਪ ਪ੍ਰਗਟ ਹੋ ਕੇ ਤੁਹਾਡੇ ਜਿਹੇ ਮਸੰਤਾਂ ਨੂੰ ਕੜਾਹੇ 'ਚ ਸਾੜਨਗੇ। ਇਹ ਯਾਦ ਰੱਖ ਲੈਣਾ, ਇਹ ਇਤੀ ਹੋ ਜਾਏਗੀ। ਜਿਸ ਵਕਤ ਗੁਰਦੁਆਰੇ ਦਾ ਧਨ, ਮਾਲ, ਇੱਜ਼ਤ, ਸੁਰੱਖਿਆ ਤੁਸੀਂ ਲੁਟਾਓਗੇ, ਉਹ ਸੰਗਤ ਨੇ ਬਰਦਾਸ਼ਤ ਨਹੀਂ ਕਰਨੀ। ਇਸ ਸੰਬੰਧ ਦੇ ਵਿੱਚ ਕਿਸੇ ਤਰ੍ਹਾਂ ਦਾ ਸਹਿਯੋਗ ਚਾਹੀਦਾ ਹੋਵੇ ਸਾਡੇ ਵੱਲੋਂ, ਸਾਡੀ ਪਾਰਟੀ ਵੱਲੋਂ, ਅਸੀਂ ਸਹਿਯੋਗ ਦੇਣ ਨੂੰ ਤਿਆਰ ਹੈਗੇ ਹਾਂ। ਅਸੀਂ ਬਿਲਕੁਲ ਭੱਜਾਂਗੇ ਨਹੀਂ, ਪਰ ਸਹਿਯੋਗ ਹੋਣਾ ਚਾਹੀਦਾ ਹੈ। ਤਾਂ ਮੋਹਰੇ ਸਾਹਮਣੇ ਤੁਸੀਂ ਨਹੀਂ ਬੈਠੋਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਸੰਗਤ ਨੂੰ ਦੱਸ ਦੇਣਾ ਚਾਹੁੰਦਾ ਹਾਂ ਵੀ ਇਹ ਜਿਹੜਾ ਆਉਣ ਵਾਲਾ ਸਮਾਂ ਹੈਗਾ, ਇਹ ਬੜਾ ਸਖਤ ਤੇ ਕਾਲੇ ਇਤਿਹਾਸ ਨੂੰ ਜਨਮ ਦੇਣ ਵਾਲਾ ਸਮਾਂ ਹੈ। ਸਮਝੋ, ਵਿਚਾਰ ਕਰੋ। ਸੱਚਾ ਪਾਤਸ਼ਾਹ ਸੁਮੱਤ ਬਖਸ਼ੇ। ਸਾਡੀਆਂ ਜ਼ਮੀਨਾਂ ਜਾਇਦਾਦਾਂ ਜਿਹੜੇ ਗੁਰੂਆਂ ਦੇ ਨਾਂ ਤੇ ਲੱਗੀਆਂ ਹੋਈਆਂ, ਇਹ ਸੁਰੱਖਿਅਤ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।